ਆ ਜਿੰਨੇ ਸਾਡੇ ਸਾਥੀ ਬੈਠੇ ਆ, ਇਹਨਾਂ ਚੋਂ ਬਹੁਤੇ ਉਹ ਨੇ ਜਿਹੜੇ ਕਦੇ ਰਾਜਨੀਤੀ 'ਚ ਨਹੀਂ ਸੀ, ਮੈਂ ਵੀ ਨਹੀਂ ਸੀ। ਸਾਰੇ ਨਵੇਂ ਬੰਦੇ ਜਿਨ੍ਹਾਂ ਨੂੰ ਪਾਰਟੀ ਨੇ ਮੌਕਾ ਦਿੱਤਾ, ਜਿਹੜੀ ਟੀਮ ਸੀ ਜਾਂ ਮੈਂ ਕਹਿ ਲਓ ਵੀ ਭਾਈ ਆਪਣੇ ਨਾਲ ਮੌਕਾ ਦਿੱਤਾ। ਤੇ ਮੇਰੇ ਵੱਡੇ ਭਰਾ ਗੁਰਦੀਪ ਸਿੰਘ ਬਾਠ ਜੀ, ਤੁਸੀਂ ਸਾਰੇ ਇੱਥੇ ਪੱਤਰਕਾਰ ਭਰਾ ਹੋ, ਮੈਨੂੰ ਦੱਸੋ ਵੀ ਉਹਨਾਂ ਨੂੰ ਜ਼ਿਲ੍ਹਾ ਪ੍ਰਧਾਨ ਬਣਨ ਤੋਂ ਪਹਿਲਾਂ ਕੌਣ ਜਾਣਦਾ ਸੀ? ਤੁਹਾਡੇ ਕੋਲ ਕੋਈ ਜਾਣਦਾ ਸੀ? ਤੇ ਜ਼ਿਲ੍ਹਾ ਪ੍ਰਧਾਨ ਉਹਨਾਂ ਨੂੰ ਪਹਿਲਾਂ ਵੀ ਮੈਂ ਬਣਾਇਆ ਤੇ ਦੂਜੀ ਵਾਰ ਵੀ ਅੜ ਕੇ ਸਾਰੇ ਪੰਜਾਬ ਦੇ ਜ਼ਿਲ੍ਹਾ ਪ੍ਰਧਾਨ ਪਾਰਟੀ ਨੇ ਬਦਲਤੇ ਤੇ ਮੈਂ ਅੜ ਕੇ ਉਹਨਾਂ ਨੂੰ ਜ਼ਿਲ੍ਹਾ ਪ੍ਰਧਾਨ ਬਣਵਾਇਆ। ਜੇ ਮੇਰੇ ਮਨ 'ਚ ਕੋਈ ਮੈਲ ਹੁੰਦੀ ਤਾਂ ਫਿਰ ਮੈਂ ਦੋ ਵਾਰੀ ਜ਼ਿਲ੍ਹਾ ਪ੍ਰਧਾਨ ਤੇ ਫਿਰ ਮੈਂ ਚੇਅਰਮੈਨ ਹੀ ਦਵਾਉਂਦਾ। ਹਰ ਕਿਤੇ ਮੈਂ ਬਾਠ ਸਾਹਿਬ ਨੂੰ ਮੈਂ ਸਤਿਕਾਰ ਕਰਦਾ, ਮੈਂ ਅੱਗੇ ਰੱਖਿਆ, ਕਦੇ ਕੋਈ ਫਰਕ ਹੀ ਨਹੀਂ ਸੀ। ਕਈ ਤੁਹਾਡੇ ਪੱਤਰਕਾਰ ਭਰਾ ਵੀ ਜਿਹਨਾਂ ਨਾਲ ਮੇਰਾ ਪ੍ਰੇਮ ਹੈ, ਉਹਨਾਂ ਨੇ ਵੀ ਸਲਾਹ ਦਿੱਤੀ ਵੀ ਤੂੰ ਆਪਦੇ ਬਰਾਬਰ ਬੂਟੇ ਨਾਲ ਲਾ, ਨੌਜਵਾਨ ਮੁੰਡਾ, ਤੂੰ ਨੌਜਵਾਨ ਬੰਦਿਆਂ ਨੂੰ ਕਦੇ ਨਹੀਂ ਅਹੁਦੇ ਨਹੀਂ ਦੇਈਦੇ ਹੁੰਦੇ। ਪਰ ਮੈਂ ਕਹਿੰਦਾ ਸੀ ਨਹੀਂ ਯਾਰ, ਮੈਨੂੰ ਆਪਣੇ ਪਰਿਵਾਰ ਦੀ, ਆਪਣੇ ਭਰਾਵਾਂ ਦੀ ਤਰ੍ਹਾਂ ਸਾਰੇ ਲੱਗਦੇ ਆ, ਵੀ ਮੈਂ ਸਾਰਿਆਂ ਨੂੰ ਜਿਹੜਾ ਜਿੱਥੇ ਡਿਜ਼ਰਵ ਕਰਦਾ ਉਹਨੂੰ ਉੱਥੇ ਮੌਕਾ ਦੇਣਾ ਤੇ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ। ਤੇ ਬਾਠ ਸਾਹਿਬ ਨੂੰ ਜ਼ਿਲ੍ਹਾ ਪ੍ਰਧਾਨ ਵੀ ਬਣਾਇਆ ਦੋ ਵਾਰੀ, ਚੇਅਰਮੈਨ ਵੀ ਬਣਾਇਆ। ਜੇ ਮਨ 'ਚ ਮੇਰੇ ਮੈਲ ਹੁੰਦੀ, ਮੈਂ ਟਿਕਟ ਕਹਿ ਲਓ ਵੀ ਪਹਿਲਾਂ ਹੀ ਐਂ ਹੋਇਆ ਭਾਈ ਮੈਂ ਬਾਠ ਸਾਹਿਬ ਨੂੰ ਦਵਾਉਣੀ ਨਹੀਂ, ਤਾਂ ਮੈਂ ਉਹਨਾਂ ਨੂੰ ਚੇਅਰਮੈਨ ਹੀ ਨਾ ਬਣਾਉਂਦਾ, ਮੈਂ ਉਹਨੂੰ ਜ਼ਿਲ੍ਹਾ ਪ੍ਰਧਾਨ ਹੀ ਨਾ ਬਣਾਉਂਦਾ। ਰੌਲਾ ਜਿਹੜਾ ਇਹ ਗੱਲ, ਕਿਉਂਕਿ ਬਾਠ ਸਾਹਿਬ ਹਰ ਗੱਲ ਤੇ ਗੁਰੂ ਘਰ ਵੱਡੀਆਂ ਵੱਡੀਆਂ ਗੱਲਾਂ ਕਰਦੇ ਆ, ਆਹ ਗੱਲ ਜੇ ਝੂਠ ਹੈ ਤਾਂ ਜਿਹੜੇ ਮਰਜ਼ੀ ਗੁਰੂ ਘਰ ਮੈਂ ਜਿਹੜੀ ਗੱਲ ਮੈਂ ਕਹਿਣ ਲੱਗਿਆ ਜਾ ਕੇ ਦੱਸ ਦੇਣ। ਦੋ ਹਜ਼ਾਰ ਜਦੋਂ ਚੌਵੀ ਦੀ ਐਮਪੀ ਇਲੈਕਸ਼ਨ ਸੀ, ਉਸ ਤੋਂ ਪਹਿਲਾਂ ਬਾਠ ਸਾਹਿਬ ਨੂੰ ਇਹ ਵਹਿਮ ਪੈ ਗਿਆ ਵੀ ਮੀਤ ਦੀ ਤਾਂ ਜੀ ਉੱਪਰ ਕੋਈ ਗੜਬੜ ਹੈ, ਜੇ ਮੀਤ ਦੇ ਮੈਂ ਨਾਲ ਰਿਹਾ ਤਾਂ ਮੈਨੂੰ ਐਮਪੀ ਦੀ ਟਿਕਟ ਨਹੀਂ ਮਿਲਣੀ। ਇਹਨਾਂ ਨੇ ਮੈਨੂੰ ਬੁਲਾਉਣਾ ਬੰਦ ਕਰਤਾ, ਮੇਰੇ ਨਾਲ ਪ੍ਰੋਗਰਾਮਾਂ 'ਤੇ ਜਾਣਾ ਬੰਦ ਕਰਤਾ। ਬਾਠ ਸਾਹਿਬ ਦਾ ਮਿੱਤਰ ਸ਼ੈਂਟੀ, ਗੋਪੀ ਭੱਦਲਵੱਡ ਵਾਲਾ ਤੇ ਬਾਠ ਸਾਹਿਬ, ਇਹ ਤਿੰਨੇ ਤੇ ਚੌਥਾ ਮੈਂ, ਅਸੀਂ ਬਰਨਾਲਾ ਕਲੱਬ 'ਚ ਦਫ਼ਤਰ 'ਚ ਬੈਠ ਗਏ। ਮੈਂ ਕਿਹਾ ਜੇ ਮੈਂ ਇਕੱਲਾ ਗੱਲ ਕਰੂੰਗਾ ਤਾਂ ਇਹ ਹੋ ਸਕਦਾ ਵੀ ਗੱਲ ਕੋਈ ਝੂਠ ਲੱਗੇ। ਮੈਂ ਸ਼ੈਂਟੀ ਤੇ ਗੋਪੀ ਨੂੰ ਕਿਹਾ, ਮੈਂ ਕਿਹਾ ਵੀਰੇ ਜਿੱਥੇ ਮੈਂ ਗਲਤ ਹੋਇਆ ਮੈਨੂੰ ਟੋਕ ਦਿਓ, ਜਿੱਥੇ ਹੋਇਆ ਇੱਥੇ ਮੈਂ ਸਾਰੀਆਂ ਗੱਲਾਂ, ਮੈਂ ਕਿਹਾ ਵੀ ਦੱਸ ਭਰਾਵਾ, ਮੈਂ ਤੈਨੂੰ ਵੱਡਾ ਭਰਾ ਬਣਾ ਕੇ ਰਾਜਨੀਤੀ 'ਚ ਲਿਆਂਦਾ, ਤੂੰ ਤਾਂ ਹੈ ਵੀ ਨਹੀਂ ਸੀ, ਤੈਨੂੰ ਸਾਰੇ ਤੇਥੋਂ ਕੀ ਲੁਕੋਇਆ ਮੈਂ, ਸਾਰਾ ਆਲ ਇਨ ਆਲ ਤੈਨੂੰ ਬਰਨਾਲੇ ਬਣਾਇਆ ਹੋਇਆ। ਮਤਲਬ ਕਿ ਮੈਨੂੰ ਤਾਂ ਐ ਸੀ ਵੀ ਆਪਾਂ ਸਾਰੀ ਜ਼ਿੰਦਗੀ ਨਿਭਣਾ, ਜਿਹੜੇ ਬੰਦੇ ਨਾਲ ਇੱਕ ਪਲੇਟ 'ਚ ਅਸੀਂ ਇਕੱਠੇ ਰੋਟੀ ਖਾ ਲਈ, ਭਰਾ ਮੰਨ ਲਿਆ ਵੀ ਆਪਾਂ ਸਾਰੀ ਜ਼ਿੰਦਗੀ ਇਕੱਠੇ ਨਿਭਣਾ। ਵੀ ਮੈਂ ਕਿਹਾ ਤੂੰ ਇੰਨੀ ਗੱਲ ਪਿੱਛੇ ਤੈਨੂੰ ਇਹ ਲੱਗਿਆ ਵੀ ਜੇ ਮੀਤ ਦੇ ਮੈਂ ਨਾਲ ਰਿਹਾ ਮੈਨੂੰ ਐਮਪੀ ਦੀ ਟਿਕਟ ਨਹੀਂ ਮਿਲਣੀ, ਤੂੰ ਫਲਾਣੀ ਜਗ੍ਹਾ ਤੇ ਨਹੀਂ ਆਇਆ, ਤੂੰ ਮੈਨੂੰ ਬੁਲਾਉਣਾ ਬੰਦ ਕਰਤਾ।
ਸਾਰੀਆਂ ਗੱਲਾਂ ਤੇ ਉਹਦੇ ਦੋਨੇ ਦੋਸਤਾਂ ਨੇ ਕਿਹਾ ਵੀ ਬਾਠ ਤੇਰੀ ਸੌ ਪਰਸੈਂਟ ਗਲਤੀ ਹੈ, ਤੇ ਬਾਠ ਮੇਰੇ ਤੋਂ ਗਲਤੀ ਮੰਨ ਕੇ ਵੀ ਹਾਂ ਬਾਈ ਮੈਂ ਐਂ ਸੋਚਦਾ ਸੀ, ਮੇਰੇ ਤੋਂ ਗਲਤੀ ਮੰਨ ਕੇ ਵੀ ਮੈਂ ਜਾਣ ਕੇ ਨਹੀਂ ਸੀ ਆਉਂਦਾ, ਮੇਰੇ ਦਿਮਾਗ 'ਚ ਵਹਿਮ ਸੀ, ਉੱਠਿਆ। ਜੇ ਨਹੀਂ ਇਹ ਹੋਇਆ ਵੀ ਉਹਦੇ ਦੋਸਤਾਂ ਨੇ ਨਹੀਂ ਕਿਹਾ ਵੀ ਤੇਰੀ ਗਲਤੀ ਤੇ ਮੇਰੇ ਤੋਂ ਗਲਤੀ ਮੰਨ ਕੇ ਨਹੀਂ ਉੱਠਿਆ, ਤਾਂ ਉਹਨੂੰ ਕਹੇ ਚੜ੍ਹ ਗਏ ਕਿਹੜੇ ਗੁਰੂ ਘਰ ਚੜ੍ਹਦਾ ਆਪਦੇ ਇਕੱਲੇ ਪੁੱਤ ਨੂੰ ਲੈ ਕੇ। ਮਤਲਬ ਕਿ ਯਾਰ ਤੂੰ ਹਰ ਗੱਲ ਤੇ ਝੂਠ। ਮੀਤ ਦੀ ਗਲਤੀ ਤਾਂ ਇੰਨੀ ਆ ਵੀ ਮੀਤ ਭਾਈ ਹਰੇਕ ਤੇ ਅੱਖਾਂ ਮੀਚ ਕੇ ਵਿਸ਼ਵਾਸ ਕਰ ਲੈਂਦਾ। ਨਹੀਂ ਕਿਹੜਾ ਬੰਦਾ ਹੈ, ਜੇ ਮੈਂ ਆਈ ਹੁੰਦਾ, ਜੇ ਮੈਂ ਹਰਿੰਦਰ ਨੂੰ ਹੀ ਅੱਗੇ ਲੈ ਕੇ ਆਉਣਾ ਹੁੰਦਾ ਤਾਂ ਮੈਂ ਫਿਰ ਹਰਿੰਦਰ ਨੂੰ ਜ਼ਿਲ੍ਹਾ ਪ੍ਰਧਾਨ ਬਣਾ ਦਿੰਦਾ। ਮੀਤ ਤਾਂ ਉਦੋਂ ਆਲ ਇਨ ਆਲ ਸੀ, ਹਰਿੰਦਰ ਨੂੰ ਮੈਂ ਚੇਅਰਮੈਨ ਹੀ ਦਬਾ ਦਿੰਦਾ। ਜੇ ਕੋਈ ਮੇਰੇ ਇੱਦਾਂ ਦੀ ਗੱਲ ਹੁੰਦੀ ਜਾਂ ਮੀਤ ਨੇ ਘਰੇ ਰੱਖਣੀ ਹੁੰਦੀ ਤੇ ਮੀਤ ਦਾ ਕਿਹੜਾ ਨਹੀਂ ਕਰ ਸੀ, ਮੀਤ ਆਪਦੀ ਘਰ ਵਾਲੀ ਟਿਕਟ ਨਹੀਂ ਸੀ ਲੈ ਸਕਦਾ। ਜੇ ਮੈਂ ਆਪਦੇ ਘਰੇ ਰੱਖਣੀ ਹੁੰਦੀ ਤਾਂ ਮੈਂ ਆਪਦੀ ਘਰ ਲਈ ਟਿਕਟ ਲੈਂਦਾ। ਜੇ ਮੇਰਾ ਉਹਨਾਂ ਗੱਲਾਂ ਕਰਕੇ ਵੀ ਜਿਹੜਾ ਮੈਨੂੰ ਬੰਦਾ ਲੱਗਿਆ ਵੀ ਯਾਰ ਇੰਨੀ ਗੱਲ ਤੇ ਵੀ ਐਂ ਡਰ ਕੇ ਵੀ ਐਂ ਮੇਰਾ ਪਿੱਛਾ ਛੱਡ ਗਿਆ, ਨਹੀਂ ਦੱਸੋ ਜਦੋਂ ਮੈਂ ਜ਼ਿਲ੍ਹਾ ਪ੍ਰਧਾਨਗੀ ਉਹਦੇ ਲਈ, ਚੇਅਰਮੈਨੀ ਉਹਦੇ ਲਈ, ਜੇ ਮੈਂ ਹਰਿੰਦਰ ਨੂੰ ਜੇ ਦੇਣਾ ਹੁੰਦਾ ਇਹਨੂੰ ਪਹਿਲਾਂ ਹੀ ਮੈਂ ਅੱਗੇ ਲੈ ਕੇ ਆਉਣਾ, ਇਹਨੂੰ ਚੇਅਰਮੈਨ ਦੇ ਦਿੰਦਾ, ਮੈਂ ਟਿਕਟ ਵੀ ਉਹ ਦੇਣੀ ਸੀ। ਸਰ ਇਸ ਗੱਲ ਕਰਕੇ ਵੀ ਯਾਰ ਜਿਹੜਾ ਬੰਦਾ ਇੰਨੀ ਕੁ ਗੱਲ ਪਿੱਛੇ ਵੀ ਯਾਰ ਐਂ ਕਰ ਸਕਦਾ, ਉਹ ਕੱਲ੍ਹ ਨੂੰ ਕੀ ਕਰੂਗਾ। ਅਤੇ ਉਦੋਂ ਬਾਅਦ ਚਲੋ ਟਿਕਟ ਨਹੀਂ ਹੋਈ ਹੈ ਨਾ, ਚਲੋ ਫਿਰ ਵੀ ਮੈਂ ਉਦੋਂ ਬਿਮਾਰ ਹੋ ਗਿਆ, ਜਦੋਂ ਤੁਹਾਨੂੰ ਤੁਹਾਨੂੰ ਪਤਾ ਟਿਕਟ ਮਿਲਣ ਸਾਰ ਮੈਂ ਮੰਜੇ 'ਤੇ ਪੈ ਗਿਆ। ਤੁਸੀਂ ਦੇਖੋ ਵੀ ਉਦੋਂ ਬਾਅਦ ਇਲੈਕਸ਼ਨ ਦੇ ਵਿੱਚ ਵੀ ਰੋਜ਼ ਨਿੱਜੀ ਕਮੈਂਟ, ਰੋਜ਼ ਘਟੀਆ ਰਾਜਨੀਤੀ, ਇੱਦਾਂ ਜੀ ਇੱਦਾਂ। ਤਾਂ ਮਤਲਬ ਕਿ ਬਾਠ ਸਾਹਿਬ ਤੁਸੀਂ ਮਤਲਬ ਕਿ ਪਰਮਾਤਮਾ ਨੂੰ ਜਾਣ ਕੇ ਕਹੋ, ਤੁਸੀਂ ਮੇਰੇ ਨਾਲ ਦੋ ਸਾਲ ਤੁਹਾਨੂੰ ਮੈਂ ਆਲ ਇਨ ਆਲ ਬਰਨਾਲਾ ਦਾ ਬਣਾ ਕੇ ਰੱਖਿਆ। ਤੁਸੀਂ ਗੱਲਾਂ ਕਰਦੇ ਹੋ ਕਰਪਸ਼ਨ ਦੀਆਂ ਹੋਰ, ਤਾਂ ਤੁਸੀਂ ਸਾਰੇ ਆਲ ਇਨ ਆਲ ਸੀ ਦਾ ਮਤਲਬ ਫਿਰ ਆਪਾਂ ਸਾਰੇ ਇਕੱਠੇ ਮਿਲ ਕੇ ਕਰਦੇ ਸੀ ਜੇ ਗੱਲ ਹੈ ਤਾਂ। ਇੰਨਾ ਮੈਂ ਕਦੇ ਵੀ ਜ਼ਿੰਦਗੀ 'ਚ ਮੈਂ ਕਦੇ ਅਸੂਲਾਂ ਤੋਂ ਬਿਨਾਂ ਰਾਜਨੀਤੀ ਨਹੀਂ ਕੀਤੀ। ਜਦੋਂ ਆਹ ਬਾਈ ਇਲੈਕਸ਼ਨ ਸੀਗੀ, ਬਾਠ ਸਾਹਿਬ ਦੀ ਘਰ ਵਾਲੀ ਸਾਡੀ ਭੈਣ ਆ ਵੱਡੀ, ਸਰਕਾਰੀ ਨੌਕਰੀ 'ਤੇ ਆ, ਉਹ ਰੋਜ਼ ਪ੍ਰਚਾਰ ਕਰਦੀ ਸੀ ਰੋਜ਼। ਆ ਜਿੰਨੇ ਮੇਰੇ ਸਾਥੀ ਬੈਠੇ ਮੇਰੇ ਨਾਲ ਅੱਗੇ ਲੜਦੇ ਸੀ ਵੀ ਬਾਈ ਤੂੰ ਸ਼ਿਕਾਇਤ ਕੌਣ ਕਿਉਂ ਨਹੀਂ ਕਰਦਾ। ਮੈਂ ਇੱਕੋ ਗੱਲ ਮੈਂ ਕਿਹਾ ਯਾਰ ਮੇਰੇ ਅਸੂਲਾਂ ਦੇ ਖਿਲਾਫ ਹੈ, ਉਹ ਸਾਡੀ ਭੈਣ ਹੈ, ਇਹ ਜੋ ਮਰਜ਼ੀ ਕਰੀ ਜਾਂਦਾ, ਮੈਂ ਇਹ ਗਿਰ ਕੇ ਰਾਜਨੀਤੀ ਨਹੀਂ ਕਰਨੀ ਵੀ ਮੈਂ ਉਹਦੀ ਵਿਚਾਰੀ ਦੀ ਸ਼ਿਕਾਇਤ ਕਰਾਂ ਵੀ ਜੇ ਸਰਕਾਰੀ ਨੌਕਰੀ ਤੋਂ ਕੋਈ ਪ੍ਰਚਾਰ ਕਰਦੀ ਫਿਰਦੀ ਹੈ। ਤੇ ਮੈਨੂੰ ਦੱਸੋ ਵੀ ਜਿੱਦਾਂ ਅੱਜ ਗੁਰਦੀਪ ਬਾਠ ਜੀ ਲੱਗੇ ਹੋਏ ਆ, ਜੋ ਮੇਰੀ ਜਗ੍ਹਾ ਹੁੰਦੇ ਰੁਕਦਾ, ਉਹਦਾ ਭੱਜੇ ਜਾਂਦੇ ਇਲੈਕਸ਼ਨ ਕਮਿਸ਼ਨ ਕੋਲੇ। ਤੁਸੀਂ ਕੇਵਲ ਤੇ ਕੇਵਲ ਵੀ ਭਾਈ ਬਸ ਮੈਂ ਮੀਤ ਨੂੰ ਜਿਹੜਾ ਟਾਰਗੇਟ ਕਰਨਾ ਤੇ ਸਾਰਾ ਝੂਠ ਤੂਫਾਨ, ਕੋਈ ਇੱਕ ਸੱਚ ਤਾਂ ਹੋਵੇ। ਆਹ ਜਿਹੜਾ ਇੱਕ ਹਰ ਗੱਲ ਤੇ ਮੀਤ ਹਰਿੰਦਰ ਜੀ ਮੀਤ ਦੀ ਮਾਸੀ ਦਾ ਮੁੰਡਾ, ਮਾਸੀ ਦਾ ਮੁੰਡਾ, ਮਤਲਬ ਕਿ ਮੈਂ ਇਹਦੇ ਤੇ ਵੀ ਤੁਹਾਡੇ ਕੱਲਾ ਪੁੱਤਾ ਲੈ ਕੇ ਚੜੋ ਗੁਰੂ ਘਰ ਵੀ ਬਾਠ ਨੂੰ ਪਤਾ ਕਿ ਨਹੀਂ ਪਤਾ ਵੀ ਹਰਿੰਦਰ ਮੇਰੀ ਮਾਸੀ ਦਾ ਮੁੰਡਾ ਕਿ ਨਹੀਂ ਮੁੰਡਾ। ਐਂ ਤਾਂ ਕਿਉਂਕਿ ਜਿਹੜੇ ਕੋਈ ਜਿਨ੍ਹਾਂ ਨਾਲ ਤੁਸੀਂ ਨਿਭਦੇ ਹੋ, ਤੁਹਾਡੇ ਦੋਸਤ ਹੁੰਦੇ ਆ, ਉਹ ਸਾਰੇ ਤੁਹਾਡੇ ਮਾਸੀ ਮਾਸੀਆਂ ਚਾਚਿਆਂ ਦੇ ਮੁੰਡੇ ਹੁੰਦੇ ਆ। ਤਾਂ ਬਾਠ ਵੀ ਮੇਰੀ, ਮੈਂ ਕਹਿਣਾ ਭਾਈ ਮੇਰੀ ਮਾਸੀ ਦਾ ਪੁੱਤ ਹੈ, ਸਾਰੇ ਹੀ ਹੁੰਦੇ ਆ। ਆ ਸਾਰਿਆਂ ਨਾਲ ਵੀ ਇਹਨਾਂ ਨਾਲ ਪ੍ਰੇਮ ਹੀ ਯਾਰੀ ਨਿਭਾ ਰਹੇ ਹਾਂ। ਬਾਠ ਨਾਲ ਵੀ ਪ੍ਰੇਮ ਸੀਗਾ, ਵੱਡਾ ਭਰਾ ਵਾਂਗੂ ਉਹ ਕੀਤਾ। ਮੰਨ ਲਓ ਕਿ ਠੀਕ ਹੈ ਹੁਣ ਫਰਕ ਜੇ ਪੈ ਗਿਆ, ਮੰਨ ਲਓ ਕਿ ਤੁਸੀਂ ਸਾਰਾ ਦਿਨ ਨਿੱਜੀ ਕਹਿਣਾ, ਬਿਨਾਂ ਕਿਸੇ ਤੱਥ ਤੋਂ, ਬਿਨਾਂ ਸਬੂਤ ਤੋਂ। ਜੇ ਮੈਂ ਹੁਣ ਊਂ ਹੀ ਕਹੀ ਚੱਲਿਆ ਕਰਾਂ ਵੀ ਭਾਈ ਬਾਠ ਸਾਹਿਬ ਸਾਡੇ ਨਾਲ ਸੀ, ਉਹਨਾਂ ਨੇ ਉੱਥੋਂ ਪੈਸੇ ਲੈ ਲਏ, ਆਏ ਲੈ ਲਏ, ਕੋਈ ਗੱਲ ਬਣਦੀ ਹੈ ਯਾਰ?